ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਾਂ-ਬਾਪ ਬੁੱਢੇ ਹੋ ਜਾਣ, ਆਰਜਾ ਉਹਨਾਂ ਦੀ ਵਡੇਰੀ ਹੋ ਜਾਏ, ਉਸ ਵਕਤ ਬੱਚਿਆਂ ਵੱਲੋਂ ਜਦੋਂ ਇਹ ਗੱਲ ਕਹੀ ਜਾਂਦੀ ਹੈ ਨਾ ਕਿ ਬਾਪੂ ਜੀ ਜਾਂ ਮਾਤਾ ਜੀ ਤੁਸੀਂ ਐਦਾਂ ਨਾ ਕਰੋ, ਤੁਸੀਂ ਉੱਦਾਂ ਨਾ ਕਰੋ, ਤੁਸੀਂ ਆਪਣੇ ਆਪ ਨੂੰ ਬਦਲਦੇ ਨਹੀਂ, ਇਹ ਗੱਲ ਬਜ਼ੁਰਗਾਂ ਵਾਸਤੇ ਬੜੀ ਕਠੋਰਤਾ ਵਾਲੀ ਹੈ, ਕਿਉਂਕਿ ਹੁਣ ਉਹਨਾਂ ਦੇ ਬਦਲਣ ਦੀ ਉਮਰ ਨਹੀਂ ਹੈ, ਉਹਨਾਂ ਦੇ ਜਿਊਣ ਦੀ ਉਮਰ ਹੈ ਤੇ ਜਿਹੜਾ ਸਮਾਂ ਬਾਕੀ ਹੈ ਉਹਨਾਂ ਨੂੰ ਜੀ ਲੈਣ ਦਿਓ, ਉਹਨਾਂ ਨੂੰ ਸੁਧਾਰਨ ਦਾ ਯਤਨ ਨਾ ਕਰੋ। ਇਸ ਉਮਰ ਤੱਕ ਪਹੁੰਚਦਿਆਂ ਪਹੁੰਚਦਿਆਂ, ਇੱਥੋਂ ਤੱਕ ਪਹੁੰਚਦਿਆਂ ਪਹੁੰਚਦਿਆਂ ਉਹਨਾਂ ਦਾ ਸੁਭਾਅ ਪੱਕ ਚੁੱਕਾ ਹੈ ਤੇ ਸੁਭਾਅ ਪੱਕਦਿਆਂ ਕੋਈ ਇੱਕ ਦਿਨ ਨਹੀਂ ਲੱਗਾ। ਵਕਤ ਦੇ ਥਪੇੜੇ, ਵਕਤ ਦੀਆਂ ਠੋਕਰਾਂ, ਚੰਗੇ ਮੰਦੇ ਵਕਤ ਕਈਆਂ ਰਾਵਾਂ ਵਿੱਚੋਂ ਗੁਜ਼ਰਨਾ ਪਿਆ। ਉਹਨਾਂ ਰਾਵਾਂ ਦੀ ਧੂੜ ਅੱਜ ਵੀ ਉਹਨਾਂ ਬਜ਼ੁਰਗਾਂ ਦੇ ਨਾਲ ਮਿਲਦੀ ਹੈ, ਉਹ ਸੰਸਕਾਰ ਅੱਜ ਵੀ ਨਾਲ ਮਿਲਦੇ ਨੇ, ਜਿਹਦੇ ਕਰਕੇ ਉਹਨਾਂ ਦਾ ਸੁਭਾਅ ਬਦਲ ਗਿਆ, ਸੁਭਾਅ ਉਹਨਾਂ ਦਾ ਪੱਕ ਗਿਆ। ਤੁਹਾਨੂੰ ਲੱਗਦਾ ਹੈ ਕਠੋਰ, ਪਰ ਇਹ ਵੇਖੋ ਵੀ ਉਹਦੇ ਵਿੱਚ ਇਹ ਕਠੋਰਤਾ ਆਈ ਕਿਸ ਕਾਰਨ ਕਰਕੇ ਹੈ। ਕਿਹੜੀ ਮਾਂ ਹੈ ਜਿਹੜੀ ਬੱਚਿਆਂ ਲਈ ਕਠੋਰ ਹੋਵੇ? ਕਿਹੜਾ ਪਿਤਾ ਹੈ ਜਿਹੜਾ ਬੱਚਿਆਂ ਲਈ ਕਠੋਰ ਹੋਵੇ? ਪਰ ਜੇ ਥੋੜ੍ਹੀ ਬਹੁਤ, ਥੋੜ੍ਹੀ ਬਹੁਤ ਹੀ ਹੁੰਦੀ, ਜ਼ਿਆਦਾ ਹੁੰਦੀ ਨਹੀਂ, ਜੇ ਥੋੜ੍ਹੀ ਬਹੁਤ ਕਠੋਰਤਾ ਹੈ ਤੇ ਬਰਦਾਸ਼ਤ ਕਰ ਲਓ, ਉਹਨਾਂ ਨੂੰ ਜਿਊਣ ਦਿਓ, ਉਹਨਾਂ ਨੂੰ ਸੁਧਾਰਨ ਦਾ ਯਤਨ ਨਾ ਕਰੋ, ਉਹਨਾਂ ਨੂੰ ਸਕੂਲਿੰਗ ਨਾ ਦਿਆ ਕਰੋ, ਉਹਨਾਂ ਨੂੰ ਰੋਜ਼-ਰੋਜ਼ ਇਹ ਸਮਝਾਇਆ ਨਾ ਕਰੋ ਵੀ ਤੁਸੀਂ ਆਹ ਨਹੀਂ ਕਰਦੇ, ਆਹ ਨਹੀਂ ਕਰਦੇ, ਬਦਲਦੇ ਨਹੀਂ। ਜਿਹੜੀਆਂ ਗੱਲਾਂ ਬਦਲਣ ਦੀ ਲੋੜ ਸੀ ਉਹਨਾਂ ਨੇ ਆਪਣੇ ਆਪ ਬਦਲ ਲਈਆਂ ਨੇ। ਆਪਣੇ ਬਹਿਣ ਉੱਠਣ ਦਾ ਤਰੀਕਾ ਬਦਲ ਲਿਆ, ਬੋਲ ਬਾਣੀ ਦਾ ਤਰੀਕਾ ਸਲੀਕਾ ਬਦਲ ਲਿਆ, ਬਹੁਤ ਕੁਛ ਉਹਨਾਂ ਨੇ ਘਰ ਦੇ ਅੰਦਰ ਰਹਿਣ ਸਹਿਣ ਦਾ ਤਰੀਕਾ ਪਹਿਲਾਂ ਨਾਲੋਂ ਅੱਜ ਵੱਖਰਾ ਕਰ ਲਿਆ ਹੈ, ਵਖਰੇਵਾਂ ਨਜ਼ਰ ਆ ਰਿਹਾ ਹੈ। ਪਰ ਜਿਹੜੀਆਂ ਚੀਜ਼ਾਂ ਬਦਲ ਨਹੀਂ ਸਕਦੀਆਂ, ਤੁਸੀਂ ਉਹਨਾਂ ਦੇ ਬਦਲਣ ਦੇ ਉੱਤੇ ਰੋਜ਼-ਰੋਜ਼ ਜ਼ੋਰ ਦੇ ਰਹੇ ਹੋ। ਉਹ ਤੁਹਾਨੂੰ ਵੀ ਚੰਗਾ ਨਹੀਂ ਲੱਗਦਾ ਤੇ ਉਹ ਬਜ਼ੁਰਗਾਂ ਨੂੰ ਵੀ ਚੰਗਾ ਨਹੀਂ ਲੱਗਦਾ ਵੀ ਰੋਜ਼-ਰੋਜ਼ ਇੱਕੋ ਇੱਕੋ ਗੱਲ, ਫਿਰ ਘਰ ਦੇ ਅੰਦਰ ਕੀ ਬਣੇਗਾ? ਕਲੇਸ਼ ਬਣੇਗਾ। ਇਸ ਕਰਕੇ ਕੁਛ ਨਾ ਕੁਛ ਬਰਦਾਸ਼ਤ ਕਰਨ ਦੀ ਆਦਤ ਪਾਓ। ਕਦੇ-ਕਦੇ ਇਸ ਉਮਰ ਦੇ ਅੰਦਰ ਦਿੱਤੀ ਹੋਈ ਸਲਾਹ ਬਜ਼ੁਰਗ ਨੂੰ ਮੰਨਣੀ ਤਾਂ ਪੈਂਦੀ ਹੈ। ਉਹ ਕਹਿੰਦਾ ਚਲੋ ਕਹਿ ਰਹੇ ਨੇ ਮੰਨ ਲੈਣਾ, ਪਰ ਉਹਦਾ ਅੰਦਰ ਸਵੀਕਾਰ ਨਹੀਂ ਕਰਦਾ। ਤੇ ਜਦੋਂ ਅੰਦਰ ਸਵੀਕਾਰ ਨਹੀਂ ਨਾ ਕਰਦਾ, ਉਹਦੀਆਂ ਅੱਖਾਂ ਦੱਸਦੀਆਂ ਨੇ, ਉਹਦਾ ਚਿਹਰਾ ਦੱਸਦਾ ਹੈ। ਕਿਉਂਕਿ ਬਜ਼ੁਰਗੀ ਤੱਕ ਪਹੁੰਚਦਿਆਂ ਪਹੁੰਚਦਿਆਂ ਦਿਲ ਹੌਲਾ ਹੋ ਜਾਂਦਾ ਹੈ।
ਤੇ ਜਿਹੜੀ ਗੱਲ ਨੂੰ ਅੰਦਰ ਸਵੀਕਾਰ ਨਾ ਕਰੇ, ਫਿਰ ਉਹ ਅੱਖਾਂ ਉਗਲ ਦਿੰਦੀਆਂ ਨੇ, ਚਿਹਰਾ ਬਦਲ ਜਾਂਦਾ ਹੈ, ਪਤਾ ਲੱਗ ਜਾਂਦਾ ਹੈ ਵੀ ਮੇਰੀ ਕਹੀ ਹੋਈ ਗੱਲ ਮੇਰੀ ਮਾਂ ਜਾਂ ਮੇਰੇ ਪਿਤਾ ਨੂੰ ਬਰਦਾਸ਼ਤ ਨਹੀਂ ਹੋਈ, ਚੰਗੀ ਨਹੀਂ ਲੱਗੀ, ਤੇ ਮੈਂ ਆਪਣੀ ਗੱਲ ਬਦਲ ਲਵਾਂ। ਪਰ ਸਾਡੀ ਤੇ ਅੜੀ ਹੁੰਦੀ ਹੈ ਨਾ ਵੀ ਨਹੀਂ, ਮੈਂ ਜੋ ਕਿਹਾ ਹੈ ਉਹ ਮੰਨ, ਕਿਉਂਕਿ ਤੇਰੇ ਜਵਾਨੀ ਅਜੇ। ਜਿਹੜੀ ਜਵਾਨੀ ਨੇ ਗੱਲ ਕਹੀ ਹੈ ਉਹ ਮੰਨੇ, ਸਾਰੇ ਮੰਨਣ, ਬਜ਼ੁਰਗ ਮੰਨਣ, ਛੋਟੇ ਮੰਨਣ, ਵੱਡੇ ਮੰਨਣ, ਸਾਰੇ ਮੰਨਣ। ਚਲੋ ਮੈਂ ਇੱਕ ਹੋਰ ਗੱਲ ਕਹਿ ਦਿਆਂ, ਬਜ਼ੁਰਗਾਂ ਨੂੰ ਬਜ਼ੁਰਗੀ ਦੀ ਹਾਲਾਤ ਦੇ ਅੰਦਰ, ਉਸ ਉਮਰ ਦੇ ਅੰਦਰ ਦਿੱਤੀ ਹੋਈ ਦਵਾਈ ਇੰਨਾ ਅਸਰ ਨਹੀਂ ਕਰਦੀ ਜਿੰਨਾ ਅਸਰ ਉਹਨਾਂ ਦੇ ਉੱਤੇ ਹੁੰਦਾ ਹੈ। ਉਹਨਾਂ ਦੇ ਕੋਲ ਬਹਿ ਕੇ ਉਹਨਾਂ ਦੀਆਂ ਲੱਤਾਂ ਮਾਲਸ਼ ਕਰ ਦੇਣੀਆਂ, ਉਹਨਾਂ ਦੀ ਕਦਮ ਬੋਸ਼ੀ ਕਰ ਦੇਣੀ, ਉਹਨਾਂ ਦਾ ਮੂੰਹ ਮੱਥਾ ਸਵਾਰ ਦੇਣਾ, ਸਿਰ ਤੇ ਮਾਲਸ਼ ਕਰ ਦੇਣੀ, ਕੱਪੜਾ ਲੀੜਾ ਸਾਫ਼ ਪਾਉਣ ਵਾਸਤੇ ਕਹਿਣਾ ਜਾਂ ਪਵਾ ਦੇਣਾ, ਜਿੰਨਾ ਇਹ ਗੱਲਾਂ ਅਸਰ ਕਰਦੀਆਂ ਨੇ। ਬਜ਼ੁਰਗ ਨੂੰ ਐਵੇਂ ਲੱਗਦਾ ਹੈ ਕਿ ਮੈਂ ਜਿਨ੍ਹਾਂ ਵਾਸਤੇ ਜ਼ਿੰਦਗੀ ਗਾਲੀ ਸੀ, ਉਹ ਅੱਜ ਮੇਰੀ ਜ਼ਿੰਦਗੀ ਨੂੰ ਸਵਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਮੇਰੀ ਰਹਿੰਦੀ ਉਮਰ ਨੂੰ ਸਵਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਜਿਨ੍ਹਾਂ ਵਾਸਤੇ ਜ਼ਿੰਦਗੀ ਗਾਲੀ ਸੀ, ਕੋਈ ਗੁਨਾਹ ਨਹੀਂ ਕੀਤਾ, ਮੇਰੇ ਤੋਂ ਗਲਤੀ ਨਹੀਂ ਹੋਈ। ਉਹਨੂੰ ਇਹ ਲੱਗੇ ਕਿ ਮੈਂ ਜਿਹੜੇ ਪਰਿਵਾਰ ਲਈ ਕੁਛ ਕੀਤਾ ਹੈ, ਚੰਗਾ ਹੀ ਕੀਤਾ ਹੈ। ਮੈਂ ਪਰਿਵਾਰ ਲਈ ਕੁਛ ਕੀਤਾ, ਅੱਜ ਪਰਿਵਾਰ ਮੇਰੇ ਲਈ ਕੁਛ ਕਰ ਰਿਹਾ। ਅਕਲ ਦੀ ਗੱਲ ਕਹਿਣ ਵਾਲੇ, ਬਾਪੂ ਜੀ ਤੁਸੀਂ ਸਿਆਣੇ ਹੋ ਗਏ ਹੋ, ਤੁਸੀਂ ਵੱਡੇ ਹੋ ਗਏ ਹੋ, ਤੁਹਾਨੂੰ ਬੋਲਣ ਦੀ ਅਕਲ ਨਹੀਂ, ਤੁਹਾਨੂੰ ਬਹਿਣ ਦੀ ਅਕਲ ਨਹੀਂ। ਅਕਲ ਦੇਣ ਵਾਲੇ ਜਵਾਨ ਬੱਚਿਆਂ ਨੂੰ ਇਸ ਗੱਲ ਦੀ ਸਮਝ ਆਉਣੀ ਚਾਹੀਦੀ ਵੀ ਜਿੱਥੇ ਤੁਸੀਂ ਅੱਜ ਖੜ੍ਹੇ ਹੋ ਨਾ, ਇਸ ਜਗ੍ਹਾ ਤੇ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਲਿਆ ਕੇ ਖੜ੍ਹਾ ਕੀਤਾ ਹੈ। ਆਪਣੇ ਸਾਰੇ ਸ਼ੌਂਕ ਮਾਰੇ, ਤੁਹਾਡੇ ਸ਼ੌਂਕ ਪੂਰੇ ਕਰਨ ਦਾ ਯਤਨ ਕੀਤਾ ਹੈ। ਜੇਬ ਦੇ ਅੰਦਰ ਪੈਸੇ ਹੋਣ ਤੇ ਪੈਸੇ ਹੁੰਦਿਆਂ ਵੀ ਬਾਜ਼ਾਰ ਦੇ ਅੰਦਰੋਂ ਆਪਣੇ ਬੱਚਿਆਂ ਨੂੰ ਕੋਈ ਚੀਜ਼ ਖਰੀਦ ਕੇ ਲੈ ਦੇਣੀ, ਜਿੱਦ ਪੂਰੀ ਕਰ ਦੇਣੀ, ਆਪਣੇ ਲਈ ਨਾ ਖਰੀਦਣੀ, ਉਹ ਕੰਜੂਸ ਨਹੀਂ ਹੁੰਦਾ। ਉਹ ਜਾਂ ਮਾਂ ਹੁੰਦੀ ਹੈ ਤੇ ਜਾਂ ਪਿਓ ਹੁੰਦਾ ਹੈ, ਕੰਜੂਸ ਨਹੀਂ ਹੁੰਦਾ। ਖੈਰ, ਜਿਹਨੇ ਸਾਰੀ ਉਮਰ ਗਿੱਲੇ ਤੇ ਪੈ ਕੇ ਗੁਜ਼ਾਰੀ ਹੋਵੇ, ਮਾਂ ਦੀ ਗੱਲ ਕਰ ਰਿਹਾ, ਅੱਜ ਮਾਂ ਦੇ ਕੰਬਦੇ ਹੱਥਾਂ ਵਿੱਚੋਂ ਕਿਧਰੇ ਗਲਾਸ ਵਿੱਚੋਂ ਪਾਣੀ ਦੀਆਂ ਦੋ ਘੁੱਟਾਂ ਡੁੱਲ੍ਹ ਜਾਣ ਤੇ ਘਰ ਦੇ ਅੰਦਰ ਇੱਕ ਲੜਾਈ ਦਾ ਮਾਹੌਲ ਬਣ ਜਾਏ, ਘਰ ਦੇ ਅੰਦਰ ਝਗੜੇ ਦਾ ਮਾਹੌਲ ਬਣ ਜਾਏ, ਧੀ ਪੁੱਤ ਉਹਦੇ ਵੱਲ ਅੱਖਾਂ ਕੱਢ ਕੱਢ ਕੇ ਕੌੜੀਆਂ ਅੱਖਾਂ ਦੇ ਨਾਲ ਵੇਖਣ, ਉਹ ਤੈਨੂੰ ਸਾਰੀ ਸਾਰੀ ਰਾਤ ਸੁੱਕੇ ਤੇ ਪਾ ਕੇ ਆਪ ਗਿੱਲੇ ਤੇ ਪੈਂਦੀ ਰਹੀ। ਚਲੋ ਸਮੇਂ ਦੀ ਤਬਦੀਲੀ ਏ, ਅੱਜ ਕੱਲ੍ਹ ਤੇ ਉਹ ਮਾਹੌਲ ਬਦਲ ਗਿਆ, ਪਰ ਆਮ ਇੱਕ ਗੱਲ ਤੇ ਬਣੀ ਹੈ ਨਾ, ਮਸਲਾ ਤੇ ਹੈ ਨਾ। ਜਿਹੜੀਆਂ ਸਾਡੀਆਂ ਉਮਰਾਂ ਨੇ, ਸਾਡੀਆਂ ਮਾਵਾਂ ਤੇ ਵਾਕਈ ਗਿੱਲੇ ਤੇ ਪੈਂਦੀਆਂ ਰਹੀਆਂ। ਜਿਹੜੇ ਮੇਰੇ ਹਾਣ ਪ੍ਰਾਣ ਦੇ ਨੇ, ਉਹ ਗਿੱਲੇ ਤੇ ਪੈ ਕੇ ਗੁਜ਼ਾਰਾ ਕਰਦੇ ਰਹੇ, ਬਲਕਿ ਮੇਰੇ ਤੋਂ ਛੋਟੀ ਉਮਰ ਦੇ ਵੀ ਉਹਨਾਂ ਦੀਆਂ ਮਾਵਾਂ ਵੀ ਗਿੱਲੇ ਤੇ ਪੈ ਕੇ ਗੁਜ਼ਾਰਾ ਕਰਦੀਆਂ ਰਹੀਆਂ। ਆ ਡਾਈਪਰ ਡੂਪਰ ਤੇ ਹੁਣੇ ਹੀ ਆਏ ਨੇ। ਖੈਰ, ਗੱਲ ਕਰ ਰਿਹਾ ਸਾਂ ਕਿ ਜਿਨ੍ਹਾਂ ਬੱਚਿਆਂ ਦੀਆਂ ਖਵਾਹਿਸ਼ਾਂ, ਵੱਡੀਆਂ ਖਵਾਹਿਸ਼ਾਂ ਮਾਂ-ਬਾਪ ਨੇ ਪੂਰੀਆਂ ਕੀਤੀਆਂ, ਅੱਜ ਮਾਂ-ਬਾਪ ਦੀਆਂ ਨਿੱਕੀਆਂ ਨਿੱਕੀਆਂ ਖਵਾਹਿਸ਼ਾਂ ਪੂਰੀਆਂ ਕਰਨ ਲੱਗੇ ਪਰਿਵਾਰ ਦੇ ਜੀਅ ਉਹਨਾਂ ਤੋਂ ਦੂਰ ਦੂਰ ਨੱਠਦੇ ਨਜ਼ਰ ਪੈ ਰਹੇ ਨੇ। ਕਿਉਂ ਬਈ? ਮਾਂ-ਬਾਪ ਨੇ ਤੁਹਾਡੀਆਂ ਖਵਾਹਿਸ਼ਾਂ ਪੂਰੀਆਂ ਕੀਤੀਆਂ, ਤੁਸੀਂ ਨਹੀਂ ਕਰ ਸਕਦੇ? ਮਾਂ-ਬਾਪ ਨੇ ਰਲ ਕੇ ਪੰਜ, ਛੇ, ਸੱਤ ਬੱਚਿਆਂ ਦੇ ਲਾਲਨ ਪਾਲਨ ਕੀਤਾ, ਤੁਸੀਂ ਪੰਜ ਸੱਤ ਜਣੇ ਰਲ ਕੇ ਦੋ ਜਣਿਆਂ ਦੀ ਸੰਭਾਲ ਨਹੀਂ ਕਰ ਸਕਦੇ? ਮਾਂ-ਬਾਪ ਪੈਰ ਜੁੱਤੀ ਨਹੀਂ ਸਨ ਪਾਉਂਦੇ ਕਿ ਚਲੋ ਬੱਚਾ ਬਿਮਾਰ ਹੈ, ਇਹਦੀ ਸਿਰ ਪੀੜ ਹੋਈ, ਬੁਖਾਰ ਹੋਇਆ, ਭੱਜੋ। ਪੈਰ ਜੁੱਤੀ ਨਾ ਪਾਉਣ ਦਾ ਮਤਲਬ ਹੁੰਦਾ ਹੈ ਕਾਹਲ ਕਰਨੀ, ਜਲਦਬਾਜ਼ੀ ਕਰਨੀ। ਉਹ ਦੌੜੇ ਜਾਂਦੇ ਸਨ ਕਿ ਦਵਾਈ ਲੈ ਕੇ ਆਈਏ। ਤੇ ਅੱਜ ਪਿਓ ਨੂੰ ਵੀ ਕਲਪਣਾ ਪੈਂਦਾ ਹੈ, ਮਾਂ ਨੂੰ ਵੀ ਕਲਪਣਾ ਪੈਂਦਾ ਹੈ। ਸਾਰਿਆਂ ਘਰਾਂ 'ਚ ਨਹੀਂ, ਤੇ ਜਿਹੜੇ ਘਰਾਂ ਵਿੱਚ ਬਜ਼ੁਰਗ ਹੱਸਦੇ ਨੇ ਉਹਨਾਂ ਘਰਾਂ ਨੂੰ ਹੀ ਸਲੂਟ ਹੈ, ਉਹਨਾਂ ਬੱਚਿਆਂ ਨੂੰ ਵੀ ਸਲੂਟ ਹੈ। ਖੈਰ, ਮੈਂ ਗੱਲ ਕਰ ਰਿਹਾ ਸਾਂ ਵੀ ਅੱਜ ਛੋਟੀ ਜਿਹੀ ਦਵਾਈ ਲੈ ਕੇ ਆਉਣੀ ਹੋਵੇ, ਸਸਤੀ ਜਿਹੀ ਦਵਾਈ ਲੈ ਕੇ ਆਉਣੀ ਹੋਵੇ ਤੇ ਵੀਹ ਵਾਰੀ ਮਾਂ ਪਿਓ ਨੂੰ ਕਹਿਣਾ ਪਵੇ, ਬੇਟਾ ਦਵਾਈ ਲੈ ਕੇ ਆਵੀਂ, ਦਵਾਈ ਲੈ ਕੇ ਆਵੀਂ। ਤੇ ਲਾਹਨਤ ਤੇ ਫਿਰ ਉਹਨਾਂ ਜਵਾਨੀਆਂ ਦੇ ਜਿਹੜੇ ਬਜ਼ੁਰਗਾਂ ਤੋਂ ਇੰਨੇ ਤਰਲੇ ਕਢਾ ਕੇ ਦਵਾਈ ਉਹਨਾਂ ਨੂੰ ਦੇ ਰਹੇ ਨੇ। ਜਿਹੜੀਆਂ ਅੱਖਾਂ ਬੱਚਿਆਂ ਨੂੰ ਦੂਰ ਨਹੀਂ ਸਨ ਕਰਦੀਆਂ, ਲੇਟ ਹੋਇਆ ਮੇਰਾ ਪੁੱਤ ਆਇਆ ਕਿਉਂ ਨਹੀਂ, ਮੇਰੀ ਧੀ ਆਈ ਕਿਉਂ ਨਹੀਂ, ਫਿਕਰ ਕਰਦੇ ਸਨ, ਫਿਕਰਮੰਦ ਹੁੰਦੇ ਸਨ। ਅੱਜ ਉਹ ਅੱਖਾਂ ਬੁਢਾਪੇ ਦੇ ਅੰਦਰ ਉਹਨਾਂ ਬੱਚਿਆਂ ਨੂੰ ਵੇਖਣ ਵਾਸਤੇ ਤਰਸਦੀਆਂ ਨੇ ਕਿ ਕੋਈ ਆਵੇ ਤੇ ਸਾਡੇ ਕੋਲ ਆਣ ਕੇ ਬਵੇ, ਸਾਨੂੰ ਪੁੱਛੇ ਕਿ ਮਾਂ ਤੇਰਾ ਕੀ ਹਾਲ ਹੈ, ਬਾਪੂ ਤੇਰਾ ਕੀ ਹਾਲ ਹੈ। ਤੋ ਖੈਰ, ਮਾਂ ਬਾਪ ਦੀ ਸਾਂਭ ਸੰਭਾਲ ਕਰਿਆ ਕਰੋ, ਇਹਦੇ ਅੰਦਰ ਹੀ ਤੁਹਾਡੀ, ਤੁਹਾਡੇ ਬਜ਼ੁਰਗਾਂ ਦੀ ਇੱਜ਼ਤ ਹੈ। ਆਪਣੇ ਘਰ ਨੂੰ ਸੰਭਾਲੋ, ਬਜ਼ੁਰਗਾਂ ਨੂੰ ਸੰਭਾਲੋ। ਇਹ ਨੇਚਰ ਦਾ ਲਾ ਹੈ, ਕੁਦਰਤ ਦਾ ਲਾ ਹੈ, ਪ੍ਰਕਿਰਤੀ ਦਾ ਬਣਿਆ ਸਿਸਟਮ ਹੈ। ਮਾਂ ਬਾਪ ਬੱਚਿਆਂ ਨੂੰ ਸੰਭਾਲਦੇ ਨੇ, ਬੱਚੇ ਬਜ਼ੁਰਗਾਂ ਨੂੰ ਸੰਭਾਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।